ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਨਵੇਂ ਸਾਲ ਦੇ ਵਿੱਚ BC ਵਾਸੀਆਂ ਦੇ ਲਈ ਨਵੀਆਂ ਫੀਸਾਂ, ਟੈਕਸ ਤੇ ਉਪਯੋਗਤਾ ਦਰਾਂ ਦੇ ਵਿੱਚ ਹੋਵੇਗਾ ਬਦਲਾਅ। BC ਸਰਕਾਰ ਦੇ ਮੁਤਾਬਕ 4000 ਸੰਪਤੀਆਂ ਟੈਕਸ ਅਧੀਨ ਹੋਣਗੀਆਂ। Canada ਦੀਆਂ ਵੱਡੀਆਂ ਏਅਰਲਾਈਨਾਂ ਸਮੇਂ ਸਿਰ ਪਹੁੰਚਣ ਵਾਲੀਆਂ ਉਡਾਨਾਂ ਦੀ ਸੂਚੀ ਦੇ ਵਿੱਚ ਪਛੜੀਆਂ। ਵੈਸਟਜੈਟ ਤੇ ਏਅਰ Canada ਦੀ ਸਮੇਂ ਸਿਰ ਪਹੁੰਚਣ ਦੀ ਰੇਟਿੰਗ ਆਈ 72% ਤੋਂ ਹੇਠਾਂ। 2025 ਦੇ ਵਿੱਚ Canada ਕਰੇਗਾ G-7 ਦੀ ਪ੍ਰਧਾਨਗੀ। G-7 ਦੇ ਵਿੱਚ America, France, Germany, Japan, UK, Italy, Canada ਤੇ ਯੂਰਪੀਅਨ ਯੂਨੀਅਨ ਹੁੰਦੇ ਨੇ ਸ਼ਾਮਿਲ। ਜਿੱਦਾਂ ਖਬਰਾਂ ਵਿਸਥਾਰ ਦੇ ਨਾਲ, ਨਵਾਂ ਸਾਲ BC ਵਾਸੀਆਂ ਦੇ ਲਈ ਨਵੀਆਂ ਫੀਸਾਂ, ਟੈਕਸ ਤੇ ਉਪਯੋਗਤਾ ਦਰਾਂ ਜਿਹੜੀਆਂ ਨੇ ਉਹ ਵੀ ਲਿਆ ਰਿਹਾ ਹੈ। BC ਸਰਕਾਰ ਦਾ ਕਹਿਣਾ ਹੈ ਕਿ ਅਗਲੇ ਸਾਲ ਲਗਭਗ 4000 ਸੰਪਤੀਆਂ ਟੈਕਸ ਦੇ ਅਧੀਨ ਹੋਣਗੀਆਂ, ਯਾਨੀ ਇਸੇ ਸਾਲ ਤੋਂ, ਜਿਸ ਦਾ ਮਾਲੀਆ ਨਵੇਂ ਕਫਾਇਤੀ ਘਰ ਬਣਾਉਣ ਦੇ ਵਿੱਚ ਜਾਵੇਗਾ ਤੇ ਹੋਰ ਤਬਦੀਲੀਆਂ ਜਿਵੇਂ ਕਿ ਪੂੰਜੀ ਲਾਭ ਟੈਕਸ ਜਿਹੜਾ ਹੈ ਉਹ ਤਬਦੀਲੀਆਂ ਜੋ 2025 ਦੇ ਵਿੱਚ ਉਹਨਾਂ ਦੇ ਪਹਿਲੇ ਪੂਰੇ ਸਾਲ ਦੇ ਲਈ ਲਾਗੂ ਹੋਣਗੀਆਂ ਦੇ ਲਈ ਹੋਰ ਯੋਜਨਾ ਬੰਦੀ ਦੀ ਲੋੜ ਹੋ ਸਕਦੀ ਹੈ। 2025 ਦੇ ਲਈ ਨਵੇਂ ਸਾਲ ਦੇ ਵਿੱਚ ਆਮਦਨ ਟੈਕਸ ਬ੍ਰੈਕਟਾਂ ਦੇ ਵਿੱਚ 2.7% ਦਾ ਵਾਧਾ ਹੋ ਰਿਹਾ ਹੈ ਤਾਂ ਜੋ ਉੱਚੀਆਂ ਕੀਮਤਾਂ ਨੂੰ ਕੈਨੇਡੀਅਨਾਂ ਨੂੰ ਉੱਚ ਟੈਕਸ ਬ੍ਰੈਕਟਾਂ ਦੇ ਵਿੱਚ ਧੱਕਣ ਤੋਂ ਰੋਕਿਆ ਜਾ ਸਕੇ। ਇਹ 2024 ਦੇ ਵਿੱਚ 4.7% ਦੇ ਵਾਧੇ ਤੋਂ ਬਾਅਦ ਆਇਆ ਹੈ। ਕੁਝ ਕੈਨੇਡੀਅਨ ਕਾਮੇ ਵੱਧ ਰਹੀ CPP ਯੋਗਦਾਨ ਦੀ ਰਕਮ ਦੇ ਕਾਰਨ ਆਪਣੇ ਪੇ ਚੈੱਕ ਨੂੰ ਥੋੜਾ ਜਿਹਾ ਹੋਰ ਹਟਾਉਂਦੇ ਹੋਏ ਦੇਖਣਗੇ। ਇੱਥੇ ਕੁਝ ਅਨਿਸ਼ਚਿਤਤਾ ਹੈ ਕਿਉਂਕਿ ਕਾਨੂੰਨ ਅਜੇ ਪਾਸ ਨਹੀਂ ਹੋਇਆ, ਪਰ ਪੂੰਜੀ ਲਾਭ ਟੈਕਸ ਦੇ ਵਿੱਚ ਪ੍ਰਸਤਾਵਿਤ ਤਬਦੀਲੀਆਂ ਮਹੱਤਵਪੂਰਨ ਹੈ। 2025 ਦੇ ਲਈ ਨਵੇਂ ਸਾਲ ਦੇ ਵਿੱਚ ਆਮਦਨ ਟੈਕਸ ਬ੍ਰੈਕਟਾਂ ਦੇ ਵਿੱਚ 2.7% ਦਾ ਵਾਧਾ ਹੋ ਰਿਹਾ ਹੈ ਤਾਂ ਜੋ ਉੱਚੀਆਂ ਕੀਮਤਾਂ ਨੂੰ ਕੈਨੇਡੀਅਨਾਂ ਨੂੰ ਉੱਚ ਟੈਕਸ ਬ੍ਰੈਕਟਾਂ ਦੇ ਵਿੱਚ ਧੱਕਣ ਤੋਂ ਰੋਕਿਆ ਜਾ ਸਕੇ। ਇਹ 2024 ਦੇ ਵਿੱਚ 4.7% ਦੇ ਵਾਧੇ ਦੇ ਵਿੱਚ ਆਇਆ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਏ ਤਾਂ 2025 ਲਈ ਇਹ ਡਾਲਰ 57,375 ਤੱਕ ਦੀ ਕਮਾਈ ਤੇ ਸੰਘੀ ਟੈਕਸ 15% ਹੈ। ਡਾਲਰ 57,00,375.01 ਤੇ ਡਾਲਰ 1,14,750 ਦੇ ਵਿਚਕਾਰ ਇਹ 20.5% ਤੇ ਡਾਲਰ 1,14,750.01 ਤੇ ਡਾਲਰ 26% ਹੈ। 1,77,882.01 ਤੇ ਡਾਲਰ 2,53,414 ਦੇ ਵਿਚਕਾਰ ਦੀ ਕਮਾਈ ਲਈ ਟੈਕਸ ਦਰ 29% ਹੈ, ਜਦੋਂ ਕਿ ਇਸ ਤੋਂ ਵੱਧ ਕਿਸੇ ਵੀ ਚੀਜ਼ ਤੇ 33% ਟੈਕਸ ਲਗਾਇਆ ਜਾਂਦਾ ਹੈ। ਤੁਸੀਂ ਸਿਰਫ ਮਹਿੰਗਾਈ ਦੇ ਕਾਰਨ ਜ਼ਿਆਦਾ ਟੈਕਸ ਨਹੀਂ ਅਦਾ ਕਰ ਰਹੇ ਹੋ, ਇਸ ਲਈ ਸਾਡੇ ਅਦਾਰਿਆਂ ਲਈ ਚੰਗੀ ਖਬਰ ਹੈ। ਭਾਵੇਂ ਤੁਹਾਡੇ 2024 ਬਨਾਮ 2023 ਵਿੱਚ ਆਮਦਨ ਦੀ ਉਹੀ ਰਕਮ ਹੈ, ਤੁਸੀਂ ਘੱਟ ਟੈਕਸ ਦਾ ਭੁਗਤਾਨ ਕਰੋਗੇ ਕਿਉਂਕਿ ਘੱਟ ਟੈਕਸ ਕਰੋਗੇ ਕਿਉਂਕਿ ਉੱਚ ਦਰ ਦੇ ਨਾਲ ਇਸ ਨੂੰ ਲਗਾਇਆ ਜਾਂਦਾ ਹੈ। ਤੇ 2025 ਟੈਕਸ ਸਾਲ ਲਈ ਮੂਲ ਨਿੱਜੀ ਰਕਮ ਜਿਸ ਤੇ ਤੁਸੀਂ ਸੰਘੀ ਆਮਦਨ ਕਰ ਦਾ ਭੁਗਤਾਨ ਨਹੀਂ ਕਰਦੇ, ਤੁਹਾਡੀ ਸਮੁੱਚੀ ਆਮਦਨ ਤੇ ਨਿਰਭਰ ਕਰਦੇ ਹੋਏ ਡਾਲਰ 14,538 ਤੋਂ ਡਾਲਰ 16,129 ਤੱਕ ਹੈ। ਇਹ 2024 ਦੇ ਅੰਕੜਿਆਂ ਤੋਂ ਵੱਧ ਹੈ ਜੋ ਡਾਲਰ 14,256 ਤੋਂ ਡਾਲਰ 15,705 ਤੱਕ ਹੈ।
ਘੱਟ ਆਮਦਨੀ ਵਾਲੇ ਲੋਕਾਂ ਦੇ ਕੋਲ ਇੱਕ ਉੱਚ ਬੁਨਿਆਦੀ ਨਿੱਜੀ ਟੈਕਸ ਕ੍ਰੈਡਿਟ ਹੁੰਦਾ ਹੈ। ਕੁਝ ਕੈਨੇਡੀਅਨ ਕਾਮੇ ਵੱਧ ਰਹੀ CPP ਯੋਗਦਾਨ ਦੀ ਰਕਮ ਦੇ ਕਾਰਨ ਆਪਣੇ ਪੇਚੈਕ ਨੂੰ ਥੋੜ੍ਹਾ ਜਿਹਾ ਹੋਰ ਹਟਾਉਂਦੇ ਹੋਏ ਦੇਖਣਗੇ। ਇਹ ਬਹੁ ਸਾਲਾ ਪੈਨਸ਼ਨ ਸੁਧਾਰ 2019 ਵਿੱਚ ਸ਼ੁਰੂ ਹੋਇਆ, ਕਿਉਂਕਿ ਕਿਊਬਿਕ ਪੈਨਸ਼ਨ ਪਲਾਨ ਤੇ CPP ਦੋਹਾਂ ਨੇ ਸੇਵਾ ਮੁਕਤ ਲੋਕਾਂ ਦੇ ਲਈ ਵਧੇਰੇ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੇ ਉਦੇਸ਼ ਦੇ ਨਾਲ ਵਧੇ ਹੋਏ ਲਾਭਾਂ ਦੇ ਵਿੱਚ ਪੜਾਅਵਾਰ ਸ਼ੁਰੂਆਤ ਕੀਤੀ। ਵਿਅਕਤੀਗਤ ਯੋਗਦਾਨ ਤੇ ਰੋਜ਼ਗਾਰਦਾਤਾ ਦਾ ਮੇਲ ਖਾਂਦਾ ਹਿੱਸਾ ਜਿਵੇਂ ਹੀ ਯੋਜਨਾ ਨੂੰ ਲਾਗੂ ਕੀਤਾ ਗਿਆ ਸੀ ਤਾਂ ਉੱਪਰ ਵੱਲ ਟਿਕਿਆ ਗਿਆ। 2024 ਤੱਕ ਹੁਣ ਬੇਸ ਲੈਵਲ ਤੋਂ ਪਰੇ ਦੋ ਵਾਧੂ ਕਮਾਈਆਂ ਦੀਆਂ ਸੀਮਾਵਾਂ ਹਨ। ਉੱਚ ਆਮਦਨੀ ਵਾਲੇ ਕਰਮਚਾਰੀ ਵੱਧ ਤੋਂ ਵੱਧ ਹੋਣ ਤੋਂ ਪਹਿਲਾਂ ਦੂਜੇ ਟੀਅਰ ਦੇ ਵਿੱਚ ਕਮਾਈ ਤੇ ਵਾਧੂ ਪ੍ਰੀਮੀਅਮ ਦਾ ਭੁਗਤਾਨ ਕਰਦੇ ਨੇ। ਪਹਿਲੇ ਦਰਜੇ ਦੇ ਕਮਾਈ ਕਰਨ ਵਾਲਿਆਂ ਲਈ ਕਮਾਈ ਦੀ ਸੀਮਾ 2024 ਦੇ ਵਿੱਚ $68,500 ਤੋਂ ਨਵੇਂ ਸਾਲ ਵਿੱਚ $71,300 ਹੋ ਜਾਵੇਗੀ। ਦੂਜੀ ਕਮਾਈ ਦੀ ਸੀਮਾ 2024 ਵਿੱਚ $73,200 ਤੋਂ ਵੱਧ ਕੇ $81,200 ਹੋ ਜਾਵੇਗੀ। 2025 ਤੋਂ ਬਾਅਦ ਪ੍ਰੋਗਰਾਮ ਪੂਰੀ ਤਰ੍ਹਾਂ ਲਾਗੂ ਹੋ ਜਾਵੇਗਾ ਤੇ ਆਧਾਰ ਪਹਿਲੇ ਪੱਧਰ ਤੇ ਦੂਜੇ ਪੱਧਰ ਦੀਆਂ ਸੀਮਾਵਾਂ ਹਾਲ ਹੀ ਦੇ ਸਾਲਾਂ ਵਿੱਚ ਦੇਖੇ ਗਏ ਉਛਾਲਾਂ ਦੀ ਬਜਾਏ ਉਜਰਤ ਵਾਧੇ ਦੇ ਨਾਲ ਵਧਣਗੀਆਂ। ਕੋਈ ਵਿਅਕਤੀ ਜਿਸ ਨੇ 2019 ਤੋਂ ਬਾਅਦ CPP ਵਿੱਚ ਕੰਮ ਕੀਤਾ ਹੈ ਤੇ ਯੋਗਦਾਨ ਪਾਇਆ ਹੈ, ਉਸ ਮਿਆਦ ਤੋਂ ਆਮਦਨ ਲਈ ਰਿਟਾਇਰਮੈਂਟ ਤੇ ਉੱਚ CPP ਭੁਗਤਾਨ ਲਈ ਯੋਗ ਹੈ। ਇੱਥੇ ਕੁਝ ਅਨਿਸ਼ਚਿਤਤਾ ਹੈ ਕਿਉਂਕਿ ਕਾਨੂੰਨ ਅਜੇ ਪਾਸ ਨਹੀਂ ਹੋਇਆ, ਪਰ ਪੂੰਜੀ ਲਾਭ ਟੈਕਸ ਵਿੱਚ ਪ੍ਰਸਤਾਵਿਤ ਤਬਦੀਲੀਆਂ ਮਹੱਤਵਪੂਰਨ ਹੈ। ਨਵੇਂ ਨਿਯਮਾਂ ਦੇ ਤਹਿਤ ਕਿਸੇ ਵਿਅਕਤੀ ਦੇ ਪੂੰਜੀ ਲਾਭ ਦਾ ਇੱਕ ਵੱਡਾ ਹਿੱਸਾ ਸੰਪਤੀਆਂ ਦੀ ਵਿਕਰੀ ਤੇ ਹੋਏ ਲਾਭ ਨੂੰ ਟੈਕਸਯੋਗ ਮੰਨਿਆ ਜਾਂਦਾ ਹੈ। ਇਸ ਤੋਂ ਪਹਿਲਾਂ ਸਰਕਾਰ ਪੂੰਜੀ ਲਾਭ ਤੇ 50% ਟੈਕਸ ਲਗਾਉਂਦੀ ਸੀ, ਜਦੋਂ ਕਿ ਇਹ ਰਕਮ $2,50,000 ਤੱਕ ਦੇ ਪੂੰਜੀ ਲਾਭ ਲਈ ਹੈ। ਇਸ ਨੂੰ $2,50,000 ਤੋਂ ਵੱਧ ਦੇ ਲਾਭਾਂ ਲਈ 2/3 ਤੱਕ ਵਧਾਇਆ ਜਾ ਰਿਹਾ ਹੈ। 2024 ਵਿੱਤੀ ਸਾਲ ਲਈ ਕੈਨੇਡੀਅਨ 3 ਮਾਰਚ ਤੱਕ ਆਪਣੇ ਰਜਿਸਟਰਡ ਰਿਟਾਇਰਮੈਂਟ ਬਚਤ ਖਾਤਿਆਂ ਵਿੱਚ ਯੋਗਦਾਨ ਪਾ ਸਕਦੇ ਨੇ। ਰਜਿਸਟਰਡ ਰਿਟਾਇਰਮੈਂਟ ਬਚਤ ਲਈ ਥ੍ਰੈਸ਼ਹੋਲਡ ਪਿਛਲੇ $31,560 ਤੋਂ ਤੇ ਪਿਛਲੇ ਸਾਲਾਂ ਦੇ ਕਿਸੇ ਵੀ ਯੋਗਦਾਨ ਦੇ ਕਮਰੇ ਤੋਂ ਨਵੇਂ ਸਾਲ ਵਿੱਚ $32,490 ਹੋ ਜਾਵੇਗੀ। ਤੁਸੀਂ Canada ਰੈਵਨਿਊ ਏਜੰਸੀ ਜਾਂ ਤੁਹਾਡੇ CRA online ਖਾਤੇ ਤੇ ਪਿਛਲੇ ਸਾਲ ਦੇ ਮੁਲਾਂਕਣ ਦੇ ਨੋਟਿਸ ਤੇ ਆਪਣੇ ਨਾ ਵਰਤੇ ਯੋਗਦਾਨ ਵਾਲੇ ਕਮਰੇ ਦੀ ਰਕਮ ਲੱਭ ਸਕਦੇ ਹੋ। ਇਸ ਦੌਰਾਨ BC ਦੇ ਲੋਕਾਂ ਲਈ BC hydro ਦੀਆਂ ਦਰਾਂ ਅਪ੍ਰੈਲ ਵਿੱਚ 6.4% ਵੱਧ ਜਾਣਗੀਆਂ ਤੇ ਸੂਬਾਈ ਹੋਮ ਫਲਿੱਪਿੰਗ ਟੈਕਸ ਵੀ ਬੁੱਧਵਾਰ ਤੋਂ ਲਾਗੂ ਹੁੰਦਾ ਹੈ। ਲੇਵੀ ਉਹਨਾਂ ਮਾਲਕਾਂ ਤੇ ਲਾਗੂ ਹੋਵੇਗੀ ਜੋ ਸ਼ੁਰੂਆਤੀ ਖਰੀਦ ਦੇ 2 ਸਾਲਾਂ ਦੇ ਅੰਦਰ ਖਰੀਦਦੇ ਤੇ ਵੇਚਦੇ ਨੇ। ਨਵੇਂ ਟੈਕਸ ਵਿੱਚ ਛੋਟਾਂ ਵਿੱਚ ਤਲਾਕ, ਨੌਕਰੀ ਦਾ ਨੁਕਸਾਨ ਜਾਂ ਘਰੇਲੂ ਮੈਂਬਰਸ਼ਿਪ ਦੇ ਵਿੱਚ ਹੋਰ ਬਦਲਾਅ ਸ਼ਾਮਿਲ ਹੋ ਸਕਦੇ ਨੇ। BC ਸਰਕਾਰ ਦਾ ਕਹਿਣਾ ਹੈ ਕਿ ਅਗਲੇ ਸਾਲ ਲਗਭਗ 4000 ਸੰਪਤੀਆਂ ਟੈਕਸ ਦੇ ਅਧੀਨ ਹੋਣਗੀਆਂ, ਜਿਸ ਦਾ ਮਾਲੀਆ ਨਵੇਂ ਕਿਫਾਇਤੀ ਘਰ ਬਣਾਉਣ ਵੱਲ ਜਾਏਗਾ। ਇਸ ਤੋਂ channel punjabi ਦੀ ਰਿਪੋਰਟ। ਵੀਰਵਾਰ ਨੂੰ ਜਾਰੀ ਕੀਤੀ ਗਈ ਸਾਲਾਨਾ ਰੈਂਕਿੰਗ ਦੇ ਅਨੁਸਾਰ 2024 ਦੇ ਵਿੱਚ ਦੁਨੀਆ ਦੀਆਂ ਸਭ ਤੋਂ ਵੱਧ ਸਮੇਂ ਸਿਰ ਪਹੁੰਚਣ ਵਾਲੀਆਂ ਉਡਾਨਾਂ ਦੀ ਰੈਂਕਿੰਗ ਦੇ ਵਿੱਚ ਮੈਕਸੀਕੋ ਦੀ ਏਅਰਲਾਈਨ ਐਰੋ ਮੈਕਸੀਕੋ ਨੇ ਬਾਜ਼ੀ ਮਾਰੀ ਹੈ। ਜਦਕਿ ਗੱਲ ਕੀਤੀ ਜਾਵੇ ਕੈਨੇਡੀਅਨ ਜਿਹੜੀਆਂ ਫਲਾਈਟਾਂ ਨੇ, ਕੈਨੇਡੀਅਨ ਉਡਾਨਾਂ ਦੀ, ਤਾਂ ਉਹਨਾਂ ਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੇਠਾਂ ਆਈ ਹੈ ਜਿਹੜੀ ਰੇਟਿੰਗ ਹੈ। ਉਸ ਰੇਟਿੰਗ ਦੇ ਵਿੱਚ ਕਈ ਤਰ੍ਹਾਂ ਦੇ ਪੜਾਵਾਂ ਤੋਂ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਕੈਨੇਡੀਅਨ ਏਅਰਲਾਈਨਜ਼ ਇੰਨਾ ਪਿੱਛੇ ਕਿਉਂ ਹੋ ਗਈਆਂ। ਦਰਅਸਲ ਅਮਰੀਕੀ ਏਅਰਲਾਈਨਾਂ ਦੇ ਵਿੱਚ ਡੈਲਟਾ ਏਅਰਲਾਈਨਜ਼ ਨੇ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ, ਬਾਵਜੂਦ ਇਸ ਦੇ ਕਿ ਜੁਲਾਈ ਦੇ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਡੈਲਟਾ ਨੂੰ ਹਜ਼ਾਰਾਂ ਉਡਾਨਾਂ ਰੱਦ ਕਰਨੀਆਂ ਪਈਆਂ ਸਨ। ਹਵਾਈ ਆਵਾਜਾਈ ਜਿਹੜੇ ਮਾਹਰ ਨੇ, ਉਹਨਾਂ ਨੇ ਜਾਰੀ ਰਿਪੋਰਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਐਰੋ ਮੈਕਸੀਕੋ ਦੀਆਂ ਤਕਰੀਬਨ 87% ਉਡਾਨਾਂ ਆਪਣੇ ਪਹੁੰਚਣ ਦੇ ਨਿਰਧਾਰਿਤ ਸਮੇਂ ਦੇ 15 ਮਿੰਟਾਂ ਦੇ ਅੰਦਰ ਅੰਦਰ ਪਹੁੰਚੀਆਂ ਦਰਜ ਹੋਈਆਂ ਨੇ। ਨਿਰਧਾਰਿਤ ਸਮੇਂ ਦੇ 15 ਮਿੰਟ ਦੇ ਅੰਦਰ ਦੀ ਆਮਦ ਵਿਆਪਕ ਤੌਰ ਦੇ ਉੱਤੇ ਕਾਰਗੁਜ਼ਾਰੀ ਮਾਪਣ ਦਾ ਉਪਾਅ ਮੰਨੀ ਜਾਂਦੀ ਹੈ। ਸਾਊਦੀ ਅਰਬ ਦੀ ਏਅਰਲਾਈਨ ਸਾਊਦੀਆ ਨੂੰ ਦੁਨੀਆ ਭਰ ਦੇ ਵਿੱਚ ਦੂਜਾ ਸਥਾਨ ਮਿਲਿਆ ਹੈ, ਜਿਸ ਦੀਆਂ ਤਕਰੀਬਨ 86% ਉਡਾਨਾਂ ਆਪਣੇ ਪਹੁੰਚਣ ਦੇ ਨਿਰਧਾਰਿਤ ਸਮੇਂ ਦੇ 15 ਮਿੰਟਾਂ ਦੇ ਅੰਦਰ ਅੰਦਰ ਪਹੁੰਚੀਆਂ ਦਰਜ ਹੋਈਆਂ। ਅਤੇ ਜੇ ਪਿਛਲੇ ਟਾਈਮ ਦੀ ਗੱਲ ਕਰ ਲਈਏ ਤਾਂ 16 ਸਾਲ ਤੋਂ ਏਅਰਲਾਈਨਾਂ ਨੂੰ ਰੇਟਿੰਗ ਇਹ ਦਿੰਦੇ ਆ ਰਹੇ ਹੈ ਕੰਪਨੀ, ਔਰ ਕੰਪਨੀ ਦੇ CEO ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਅੱਤ ਦੇ ਮੌਸਮਾਂ ਦੇ ਵਿੱਚ ਤਕਨੀਕੀ ਖਰਾਬੀਆਂ ਕਰਕੇ ਸਾਲ 2024 ਦੇ ਵਿੱਚ ਏਅਰਲਾਈਨਾਂ ਦੇ ਲਈ ਇੱਕ ਮੁਸ਼ਕਿਲ ਸਾਲ ਸੀ। ਉਹਨਾਂ ਕਿਹਾ ਕਿ ਇਸ ਕਰਕੇ ਜਿੱਤਣ ਵਾਲੀ ਏਅਰਲਾਈਨ ਜ਼ਿਆਦਾਤਰ ਯਾਤਰੀਆਂ ਨੂੰ ਸਮੇਂ ਸਿਰ ਉਹਨਾਂ ਦੀਆਂ ਮੰਜ਼ਿਲਾਂ ਤੇ ਪਹੁੰਚਾਉਣ ਕਰਕੇ ਜਿਹੜੇ ਸਿਹਰੇ ਦੀ ਹੱਕਦਾਰ ਵੀ ਹੈ। ਐਟਲਾਂਟਾ ਆਧਾਰਤ ਡੈਲਟਾ ਏਅਰਲਾਈਨ ਨੂੰ 83% ਔਨ ਟਾਈਮ ਰੇਟਿੰਗ ਮਿਲੀ, ਜਿਸ ਦੇ ਨਾਲ ਉਹ ਦੁਨੀਆ ਭਰ ਦੇ ਵਿੱਚ ਤੀਜੇ ਨੰਬਰ ਤੇ ਰਹੇ। ਅਗਲੇ ਸਭ ਤੋਂ ਵਧੀਆ ਅਮਰੀਕੀ ਏਅਰਲਾਈਨ ਯੂਨਾਈਟਿਡ ਰਹੀ, ਜਿਸ ਦੀ ਔਨ ਟਾਈਮ ਰੇਟਿੰਗ 81% ਰਹੀ ਅਤੇ ਅਲਾਸਕਾ ਏਅਰਲਾਈਨ ਦੀ 79% ਤੋਂ ਕੁਝ ਉੱਪਰ ਦਰਜ ਹੋਈ ਹੈ। Canada ਦੀ ਵੈਸਟਜੈਟ, ਏਅਰ Canada ਅਤੇ ਡੈਨਵਰ ਆਧਾਰਿਤ ਸਸਤੀ ਏਅਰਲਾਈਨ ਫਰੰਟੀਅਰ ਅਖੀਰਲੀਆਂ ਦੇ ਵਿੱਚ ਰਹੀਆਂ ਤੇ ਇਹਨਾਂ ਦੀ ਸਮੇਂ ਸਿਰ ਪਹੁੰਚਣ ਦੀ ਰੇਟਿੰਗ 72% ਤੋਂ ਵੀ ਹੇਠਾਂ ਰਹੀ। ਇਸ ਤੋਂ ਇਲਾਵਾ ਜਾਪਾਨ ਏਅਰਲਾਈਨਜ਼, ਸਪੇਨ ਦੀ ਆਇਬੀਰੀਆ ਐਕਸਪ੍ਰੈਸ, ਪਨਾਮਾ ਦੀ ਕੋਪਾ ਏਅਰਲਾਈਨਜ਼ ਅਤੇ ਦੱਖਣੀ ਅਫਰੀਕਾ ਦੀ ਫਲਾਈ ਸਫੇਅਰ ਖੇਤਰੀ ਜੇਤੂ ਏਅਰਲਾਈਨਾਂ ਰਹੀਆਂ ਨੇ। ਸੀਰੀਅਮ ਨੇ ਕਿਹਾ ਹੈ ਕਿ 2024 ਦੇ ਵਿੱਚ ਸਮੇਂ ਸਿਰ ਰਵਾਨਗੀ ਦੇ ਲਈ ਸਭ ਤੋਂ ਵਧੀਆ ਹਵਾਈ ਅੱਡਾ ਸਾਊਦੀ ਅਰਬ ਦੇ ਜਿਹੜਾ ਉਹ ਮਿਆਦ ਦੇ ਵਿੱਚ ਕਿੰਗ ਖਾਲਿਦ ਅੰਤਰਰਾਸ਼ਟਰੀ ਹਵਾਈ ਅੱਡਾ ਰਿਹਾ ਹੈ। ਉੱਥੋਂ ਲਗਭਗ 87% ਉਡਾਨਾਂ ਨੇ ਆਪਣੇ ਨਿਰਧਾਰਤ ਸਮੇਂ ਦੇ 15 ਮਿੰਟਾਂ ਦੇ ਅੰਦਰ ਹੀ ਉਡਾਨ ਭਰੀ। ਅਰਬ ਤੋਂ ਬਾਅਦ ਪੇਰੂ ਤੇ ਲੀਮਾ ਦੇ ਵਿੱਚ ਸਥਿਤ ਜਾਰਜ ਸ਼ਾਵੇਜ਼ ਅੰਤਰਰਾਸ਼ਟਰੀ ਹਵਾਈ ਅੱਡੇ ਅਤੇ ਮੈਕਸੀਕੋ ਸਿਟੀ ਦੇ ਬੈਨੀਟੋ ਜੁਆਰੇਜ਼ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਔਨ ਟਾਈਮ ਰਵਾਨਗੀ ਰੇਟਿੰਗ ਜਿਹੜੀ ਹੈ ਉਹ 84% ਤੋਂ ਉੱਪਰ ਰਹੀ ਹੈ। ਅਮਰੀਕੀ ਏਅਰਲਾਈਨਾਂ ਦੇ ਵਿੱਚ ਡੈਲਟਾ ਦੀ ਕਾਰਗੁਜ਼ਾਰੀ ਸਭ ਤੋਂ ਵਧੀਆ ਰਹੀ ਹੈ। ਜੁਲਾਈ ਦੇ ਵਿੱਚ ਡੈਲਟਾ ਏਅਰਲਾਈਨ ਨੂੰ ਵੱਡੇ ਵਿਘਨ ਦਾ ਸਾਹਮਣਾ ਕਰਨਾ ਪਿਆ ਸੀ, ਜਦੋਂ ਸਾਈਬਰ ਸੁਰੱਖਿਆ ਪ੍ਰੋਵਾਈਡਰ ਜਿਹੜੇ ਨੇ ਉਹ ਕਾਊਂਟਰ ਸਟ੍ਰਾਈਕ ਦੇ ਨੁਕਸਾਨ ਤੇ ਨੁਕਸਦਾਰ ਅਪਗ੍ਰੇਡ ਕਰਕੇ ਦੁਨੀਆ ਭਰ ਦੇ ਵਿੱਚ ਮਾਈਕਰੋਸਾਫਟ ਦੇ ਕੰਪਿਊਟਰ ਠੱਪ ਹੋ ਗਏ ਸਨ। ਡੈਲਟਾ ਨੇ ਕਰਾਊਡ ਸਟ੍ਰਾਈਕ ਜਿਹੜੀ ਹੈ ਉਸ ਦੇ ਖਿਲਾਫ ਮੁਕੱਦਮਾ ਠੋਕਦਿਆਂ ਦਾਅਵਾ ਕੀਤਾ ਸੀ ਕਿ ਵਿਘਨ ਕਰਕੇ ਏਅਰਲਾਈਨਾਂ ਨੂੰ $500 ਮਿਲੀਅਨ ਦਾ ਨੁਕਸਾਨ ਹੋਇਆ ਹੈ। ਕਰਾਊਡ ਸਟ੍ਰਾਈਕ ਨੇ ਆਪਣੇ ਬਚਾਅ ਦੇ ਵਿੱਚ ਦਲੀਲ ਦਿੱਤੀ ਸੀ ਕਿ ਬਾਕੀ ਏਅਰਲਾਈਨਾਂ ਤਕਨੀਕੀ ਵਿਘਨ ਤੋਂ ਕਿਤੇ ਜਲਦੀ ਉੱਭਰ ਗਈਆਂ ਸਨ। 2025 ਦੇ ਵਿੱਚ Canada ਦੁਨੀਆ ਦੀਆਂ 7 ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਯਾਨੀ G7 ਦੀ ਪ੍ਰਧਾਨਗੀ ਕਰੇਗਾ। G7 ਦੇ ਵਿੱਚ America, France, Germany, Japan, UK, Italy, Canada ਤੇ ਯੂਰਪੀਅਨ ਯੂਨੀਅਨ ਆਉਂਦੇ ਨੇ। ਪਿਛਲੇ 5 ਦਹਾਕਿਆਂ ਤੋਂ ਇਸ ਸਮੂਹ ਦੀਆਂ ਸਰਕਾਰਾਂ ਇਸ ਗੱਲ ਦੇ ਉੱਤੇ ਤਾਲਮੇਲ ਕਰਦੇ ਰਹੇ ਨੇ ਕਿ ਉਦਾਰਵਾਦੀ ਲੋਕਤੰਤਰ ਦੀਆਂ ਆਰਥਿਕ ਅਤੇ ਸਮਾਜਿਕ ਚੁਣੌਤੀਆਂ ਦੇ ਨਾਲ ਕਿਵੇਂ ਰਿਸਪੌਂਡ ਕੀਤਾ ਜਾਏ। G7 ਦਾ ਕੋਈ ਚਾਰਟਰ ਦਫ਼ਤਰ ਜਾਂ ਸਥਾਈ ਪ੍ਰਸ਼ਾਸਨ ਨਹੀਂ ਹੈ। ਇਹ ਰਸਮੀ ਵੋਟਾਂ ਤੋਂ ਬਿਨਾਂ ਸਹਿਮਤੀ ਦੇ ਆਧਾਰ ਤੇ ਫੈਸਲੇ ਲੈਂਦਾ ਹੈ। G7 ਦੀ ਬਦਲਵੀਂ ਪ੍ਰਧਾਨਗੀ ਦੇ ਵਿੱਚ ਮੇਜ਼ਬਾਨ ਦੇਸ਼ ਦੇ ਵਿੱਚ ਮੈਂਬਰ ਦੇਸ਼ਾਂ ਦੇ ਸੀਨੀਅਰ ਅਧਿਕਾਰੀਆਂ ਦੀਆਂ ਕਈ ਬੈਠਕਾਂ ਸ਼ਾਮਿਲ ਹੁੰਦੀਆਂ ਨੇ, ਜੋ ਰੱਖਿਆ ਤੋਂ ਲੈ ਕੇ ਡਿਜੀਟਲ ਰੈਗੂਲੇਸ਼ਨ ਤੱਕ ਦੀਆਂ ਨੀਤੀਆਂ ਦਾ ਤਾਲਮੇਲ ਕਰਦੇ ਨੇ। ਕੁਝ ਮੀਟਿੰਗਾਂ ਦੇ ਵਿੱਚ civil society group, business leader ਅਤੇ ਸੰਗਠਿਤ ਲੇਬਰ ਸਮੂਹ ਸ਼ਾਮਿਲ ਹੁੰਦੇ ਨੇ। Canada G7 1976 ਦੇ ਵਿੱਚ ਸ਼ਾਮਿਲ ਹੋਇਆ ਸੀ ਤੇ ਇਹ 8ਵੀਂ ਵਾਰੀ ਹੈ ਜਦੋਂ Canada ਇਸ ਸੰਮੇਲਨ ਦੀ ਮੇਜ਼ਬਾਨੀ ਕਰ ਰਿਹਾ ਹੈ। Canada ਦੇ ਵਿੱਚ G7 ਸੰਮੇਲਨ 15 ਤੋਂ 17 ਜੂਨ ਤੱਕ ਅਲਬਰਟਾ ਦੇ ਜਿਹੜਾ ਕਨੈਕਟਿਕ ਦੇ ਵਿੱਚ ਆਯੋਜਿਤ ਕਰਨ ਦੀ ਜਿਹੜੀ ਹੈ ਉਹ ਯੋਜਨਾ ਤੇ Canada ਨੂੰ ਟੋਰਾਂਟੋ ਯੂਨੀਵਰਸਿਟੀ ਦੇ G7 research group ਦੇ ਲਈ ਵੀ ਜਾਣਿਆ ਜਾਂਦਾ ਹੈ। ਇੱਕ ਸੁਤੰਤਰ ਪ੍ਰੋਜੈਕਟ ਹੈ ਜੋ ਇਸ ਗੱਲ ਦੇ ਉੱਤੇ ਨਜ਼ਰ ਰੱਖਦਾ ਹੈ ਕਿ ਦੇਸ਼ G7 ਦੁਆਰਾ ਸਹਿਮਤ ਹੋਏ ਵਚਨਬੱਧਤਾਵਾਂ ਦੇ ਉੱਤੇ ਬਰਕਰਾਰ ਰਹਿੰਦੇ ਨੇ। 1997 ਦੇ ਵਿੱਚ ਰੂਸ ਵੀ ਇਸ ਸਮੂਹ ਦੇ ਵਿੱਚ ਸ਼ਾਮਿਲ ਹੋਇਆ ਸੀ ਤੇ ਇਸ ਨੂੰ G8 ਕਿਹਾ ਜਾਂਦਾ ਸੀ, ਪਰ 2014 ਦੇ ਵਿੱਚ ਕ੍ਰੀਮੀਆ ਤੇ ਕਬਜ਼ੇ ਤੋਂ ਬਾਅਦ ਰੂਸ ਨੂੰ ਸਮੂਹ ਚੋਂ ਕੱਢ ਦਿੱਤਾ ਗਿਆ ਸੀ ਤੇ ਇਹ ਸਮੂਹ ਮੂਲ ਰੂਪ ਦੇ ਵਿੱਚ ਆਰਥਿਕ ਮਾਮਲਿਆਂ ਤੇ ਕੇਂਦਰਿਤ ਸੀ, ਪਰ ਚੀਨ ਤੇ ਭਾਰਤ ਵਰਗੇ ਦੇਸ਼ਾਂ ਦੇ ਉਭਾਰ ਨੇ G7 ਨੂੰ ਕਾਨੂੰਨ ਦੇ ਸ਼ਾਸਨ, ਮਨੁੱਖੀ ਅਧਿਕਾਰਾਂ ਤੇ ਮੁਕਤ ਬਾਜ਼ਾਰਾਂ ਤੇ ਚੱਲਣ ਦੇ ਲਈ ਪ੍ਰੇਰਿਤ ਕੀਤਾ। ਸਿਹਤ ਅਧਿਕਾਰੀਆਂ ਨੇ ਮੈਡੀਕਲ ਜਰਨਲ ਨੂੰ ਦੱਸਿਆ ਹੈ ਕਿ ਏਵੀਅਨ ਫਲੂ ਦੇ ਨਾਲ ਪੀੜਤ ਟੀਨ ਹੁਣ ਆਕਸੀਜਨ ਤੋਂ ਬਾਹਰ ਹੈ ਤੇ ਹੁਣ ਛੂਤ ਉਸ ਨੂੰ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਮਰੀਜ਼ ਇੱਕ 13 ਸਾਲਾਂ ਦੀ ਕੁੜੀ ਸੀ ਜੋ BC ਵਿੱਚ ਬੁਖਾਰ ਤੇ ਅੱਖਾਂ ਦੇ ਵਿੱਚ ਇਨਫੈਕਸ਼ਨ ਦੇ ਨਾਲ ਨਵੰਬਰ 4 ਨੂੰ ਐਮਰਜੈਂਸੀ ਰੂਪ ਦੇ ਵਿੱਚ ਆਈ ਸੀ। ਕਿਸ਼ੋਰ, ਜਿਸ ਨੂੰ ਕਿ ਹਲਕੇ ਦਮੇ ਦੇ ਇਤਿਹਾਸ ਤੇ ਉੱਚੇ ਹੋਏ ਬਾਡੀ ਮਾਸ ਇੰਡੈਕਸ ਦੀ ਤੌਰ ਦੇ ਉੱਤੇ ਦੱਸਿਆ ਗਿਆ ਹੈ, ਨੂੰ ਸ਼ੁਰੂ ਦੇ ਵਿੱਚ ਬਿਨਾਂ ਇਲਾਜ ਤੇ ਛੁੱਟੀ ਦਿੱਤੀ ਗਈ ਸੀ, ਪਰ 7 ਨਵੰਬਰ ਨੂੰ ਯਾਨੀ 7 ਨਵੰਬਰ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਦੇ ਵਿੱਚ ਵਾਪਸ ਆਉਣ ਤੋਂ ਪਹਿਲਾਂ ਉਸ ਨੂੰ ਖੰਘ, ਉਲਟੀਆਂ ਤੇ ਦਸਤ ਲੱਗ ਗਏ ਸਨ, ਜਿਸ ਤੋਂ ਬਾਅਦ ਉਸ ਦਾ ਇਲਾਜ ਕੀਤਾ ਗਿਆ। BC ਦੇ ਟੀਨ, ਜੋ ਕਿ Canada ਦੇ ਏਵੀਅਨ ਇਨਫਲੂਐਂਜ਼ਾ ਦਾ ਪਹਿਲਾ ਮਨੁੱਖੀ ਕੇਸ ਸੀ, ਨੂੰ ਹੁਣ ਪੂਰਕ ਆਕਸੀਜਨ ਦੀ ਲੋੜ ਨਹੀਂ ਹੈ ਤੇ ਉਸ ਨੂੰ ਇੰਟੈਂਸਿਵ ਕੇਅਰ ਯੂਨਿਟ ਤੋਂ ਬਾਹਰ ਤਬਦੀਲ ਕਰ ਦਿੱਤਾ ਗਿਆ ਹੈ। ਇਹ BC ਦੇ ਕਈ ਡਾਕਟਰਾਂ ਤੇ ਖੋਜਕਰਤਾਵਾਂ ਦੁਆਰਾ New England Journal of Medicine ਨੂੰ ਮੰਗਲਵਾਰ ਨੂੰ ਪ੍ਰਕਾਸ਼ਿਤ ਇੱਕ ਪੱਤਰ ਦੇ ਅਨੁਸਾਰ ਦੱਸਿਆ ਗਿਆ ਹੈ। ਜਾਣਕਾਰੀ ਵਿੱਚ 13 ਸਾਲਾ ਕੁੜੀ, ਜਿਸ ਦੀ ਹਿਸਟਰੀ ਹੈ ਕਿ ਐਲੀਵੇਟਿਡ ਬਾਡੀ ਮਾਸ ਇੰਡੈਕਸ, ਪਹਿਲਾਂ 4 ਨਵੰਬਰ ਨੂੰ ਬੁਖਾਰ ਤੇ 2 ਦਿਨ ਨਾਲ ਐਮਰਜੈਂਸੀ ਵਿਭਾਗ ਵਿੱਚ ਗਈ ਸੀ। ਦੋਹਾਂ ਅੱਖਾਂ ਵਿੱਚ ਉਹਨਾਂ ਦੇ ਵਾਇਰਸ ਸੀ ਔਰ ਡਾਕਟਰਾਂ ਨੇ ਉਸ ਸਮੇਂ ਤੋਂ ਛੁੱਟੀ ਦੇ ਦਿੱਤੀ, ਪਰ ਫਿਰ ਉਸ ਨੂੰ ਖੰਘ, ਉਲਟੀਆਂ ਤੇ ਦਸਤ ਲੱਗ ਗਏ। ਉਹ 7 ਨਵੰਬਰ ਨੂੰ ER ਵਿੱਚ ਵਾਪਸ ਚਲੀ ਗਈ, ਜਿਸ ਵਿੱਚ ਡਾਕਟਰਾਂ ਨੇ ਹੀਮੋਡਾਇਨਾਮਿਕ ਅਸਥਿਰਤਾ ਦੇ ਨਾਲ ਸਾਹ ਲੈਣ ਵਿੱਚ ਤਕਲੀਫ ਵਜੋਂ ਵਰਣਨ ਕੀਤਾ, ਜਿੱਥੇ ਸਰੀਰ ਦੀ ਕਾਰਡੀਓਵੈਸਕੂਲਰ ਪ੍ਰਣਾਲੀ ਸਰੀਰ ਦੇ ਅੰਗਾਂ ਨੂੰ ਲੋੜੀਂਦਾ ਖੂਨ ਨਹੀਂ ਪਹੁੰਚਾ ਰਹੀ। ਇੱਕ ਦਿਨ ਬਾਅਦ 8 ਨਵੰਬਰ ਨੂੰ ਟੀਨੇਜਰ ਨੂੰ BC ਵਿਖੇ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ ਵਿੱਚ ਤਬਦੀਲ ਕਰ ਦਿੱਤਾ ਗਿਆ। ਬੱਚਿਆਂ ਦਾ ਹਸਪਤਾਲ ਡਾਕਟਰਾਂ ਦਾ ਕਹਿਣਾ ਹੈ ਕਿ ਉਹ ਸਾਹ ਦੀ ਅਸਫਲਤਾ, ਨਿਮੋਨੀਆ, ਗੰਭੀਰ ਗੁਰਦੇ ਦੀ ਸੱਟ ਤੇ ਹੋਰ ਹਾਲਾਤਾਂ ਤੋਂ ਪੀੜਤ ਸੀ। ਕਿਸ਼ੋਰ ਦੀ ਹਾਲਤ ਹੋਰ ਵਿਗੜ ਗਈ ਤੇ ਉਸ ਨੂੰ ਤਿੰਨ ਵੱਖ-ਵੱਖ ਐਂਟੀਵਾਇਰਲ ਦਵਾਈਆਂ ਦਿੱਤੀਆਂ ਗਈਆਂ। ਨਾਲ ਹੀ ਉਸ ਨੂੰ ECMO oxygen machine ਦੇ ਨਾਲ ਜੋੜਿਆ ਗਿਆ, ਜਿੱਥੇ ਖੂਨ ਨੂੰ ਸਰੀਰ ਦੇ ਬਾਹਰ ਪੰਪ ਕੀਤਾ ਜਾਂਦਾ ਹੈ। ਮਸ਼ੀਨ ਫਿਰ ਕਾਰਬਨ ਡਾਈਆਕਸਾਈਡ ਨੂੰ ਹਟਾਉਂਦੀ ਹੈ ਤੇ ਆਕਸੀਜਨ ਨਾਲ ਭਰਪੂਰ ਖੂਨ ਨੂੰ ਸਰੀਰ ਵਿੱਚ ਵਾਪਸ ਭੇਜਦੀ ਹੈ। ਉਸ ਦੇ ਗੁਰਦੇ ਦੇ ਨੁਕਸਾਨ ਦੇ ਕਾਰਨ ਕਿਸ਼ੋਰ ਨੂੰ ਲਗਾਤਾਰ ਰੈਨਲ ਰਿਪਲੇਸਮੈਂਟ ਥੈਰੇਪੀ ਜਿਹੜੀ ਹੈ, ਡਾਇਲਿਸਿਸ ਦਾ ਇੱਕ ਰੂਪ ਵੀ ਦਿੱਤਾ ਜਾ ਰਿਹਾ ਹੈ। ਅਧਿਐਨ ਦੇ ਅਨੁਸਾਰ ਕੁੜੀ ਹੋਰ ਵਿਗੜ ਉਸ ਦੀ ਹਾਲਤ ਵਿਗੜਦੀ ਨਹੀਂ ਸੀ ਤੇ ਸਵੈਬਸ ਨੇ ਵਾਇਰਲ ਲੋਡ ਦੇ ਵਿੱਚ ਗਿਰਾਵਟ ਦਿਖਾਈ ਤੇ 22 ਨਵੰਬਰ ਤੱਕ ਕਿਸ਼ੋਰ ਨੂੰ ECMO machine ਤੋਂ ਉਤਾਰਿਆ ਜਾ ਸਕਦਾ ਸੀ ਤੇ ਬਾਅਦ ਵਿੱਚ 28 ਨਵੰਬਰ ਨੂੰ ਉਸ ਨੂੰ ਕੱਢ ਦਿੱਤਾ ਗਿਆ ਸੀ। 29 ਨਵੰਬਰ ਨੂੰ ਡਾਕਟਰਾਂ ਨੇ ਸਮਝਾਇਆ ਕਿ ਨੌਜਵਾਨ ਹੁਣ ਛੂਤ ਵਾਲਾ ਨਹੀਂ ਰਿਹਾ ਤੇ 4 ਦਸੰਬਰ ਨੂੰ ਉਸ ਨੂੰ ਹਸਪਤਾਲ ਦੇ PICU unit ਤੋਂ ਬਾਹਰ ਤਬਦੀਲ ਕਰਕੇ ਇੱਕ ਜਨਰਲ ਵਾਰਡ ਵਿੱਚ ਰੱਖਿਆ ਗਿਆ ਸੀ। 18 ਦਸੰਬਰ ਤੱਕ ਕੁੜੀ ਨੂੰ ਹੁਣ ਵਾਧੂ ਆਕਸੀਜਨ ਦੀ ਲੋੜ ਨਹੀਂ ਹੈ। ਅੱਜ ਤੱਕ ਮਰੀਜ਼ ਲਈ H5N1 virus exposure ਦੇ ਕਿਸੇ ਸਰੋਤ ਦੀ ਪਛਾਣ ਨਹੀਂ ਕੀਤੀ ਗਈ। ਇਸ ਸਮੇਂ ਮਰੀਜ਼ ਦੇ ਘਰ ਜਾਂ ਹਸਪਤਾਲ ਦੇ ਵਿੱਚ H5N1 ਦੇ ਸੰਚਾਰ ਤੇ ਕਿਸੇ ਵੀ ਸੈਕੰਡਰੀ ਕੇਸ ਦੀ ਪਛਾਣ ਨਹੀਂ ਹੋਈ ਹੈ ਤੇ ਟੈਸਟਾਂ ਦੇ ਅਨੁਸਾਰ ਕੁੜੀ ਦੇ ਫੰਬੇ ਦੇ ਵਿੱਚ ਇਹ ਪਾਇਆ ਗਿਆ ਕਿ ਜੀਨੋਟਾਈਪ ਵਾਇਰਸ ਦਾ ਉਹੀ ਜੀਨੋਟਾਈਪ ਹੈ ਜੋ BC ਵਿੱਚ ਜੰਗਲੀ ਪੰਛੀਆਂ ਤੇ ਮੁਰਗੀਆਂ ਦੇ ਵਿੱਚ ਘੁੰਮ ਰਿਹਾ ਹੈ ਤੇ ਅਕਤੂਬਰ 2024 ਤੋਂ ਵਾਸ਼ਿੰਗਟਨ ਦੇ ਵਿੱਚ ਹੈ। ਛੂਤ ਦੀਆਂ ਬਿਮਾਰੀਆਂ ਦੇ ਡਾਕਟਰ ਨੇ ਕਿਹਾ ਹੈ ਕਿ H5N1 ਦੇ ਨੌਜਵਾਨ ਦਾ ਕੇਸ ਭਿਆਨਕ ਹੈ। ਇਸ ਦੌਰਾਨ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦਾ ਕਹਿਣਾ ਹੈ ਕਿ ਨਵੇਂ ਸਾਲ ਦੇ ਐਵੀਅਨ ਫਲੂ ਦਾ ਪਹਿਲਾ ਪਤਾ ਫਰੇਜ਼ਰ ਵੈਲੀ ਵਿੱਚ ਇੱਕ ਪੋਲਟਰੀ ਸਹੂਲਤ ਵਿੱਚ ਲੱਗਾ। ਏਜੰਸੀ ਦਾ ਕਹਿਣਾ ਹੈ ਕਿ ਬੁੱਧਵਾਰ ਨੂੰ ਐਬਸਫੋਰਡ ਦੇ ਵਿੱਚ ਇੱਕ ਵਪਾਰਕ ਸਹੂਲਤ ਦੇ ਵਿੱਚ ਬਰਡ ਫਲੂ ਦੀ ਪੁਸ਼ਟੀ ਹੋਈ ਸੀ। CFIA ਦੀ ਵੈਬਸਾਈਟ ਤੇ ਪੋਸਟ ਕੀਤੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਸੂਬੇ ਵਿੱਚ ਪ੍ਰਭਾਵਿਤ ਪੰਛੀਆਂ ਦੀ ਗਿਣਤੀ ਹੁਣ 8.5 ਮਿਲੀਅਨ ਤੋਂ ਵੱਧ ਹੈ। ਉਸਨੇ ਫੈਡਰਲ ਏਜੰਸੀ ਨੇ ਕਿਹਾ ਕਿ ਵਾਇਰਸ ਭੋਜਨ ਸੁਰੱਖਿਆ ਸੰਬੰਧੀ ਚਿੰਤਾਵਾਂ ਪੈਦਾ ਨਹੀਂ ਕਰਦਾ, ਕਿਉਂਕਿ ਇਹ ਪਕਾਏ ਹੋਏ ਪੋਲਟਰੀ ਤੇ ਅੰਡੇ ਦੁਆਰਾ ਮਨੁੱਖਾਂ ਦੇ ਵਿੱਚ ਸੰਚਾਰਿਤ ਨਹੀਂ ਹੁੰਦਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸਾਲ 2025 ਦੇ ਵਿੱਚ BC ਦੇ ਵਿੱਚ ਰਹਿਣ ਵਾਲੇ ਲੋਕ ਕਾਫੀ ਜ਼ਿਆਦਾ ਮਦਦ ਉਹਨਾਂ ਨੂੰ ਮਿਲ ਸਕਦੀ ਹੈ ਤੇ ਖਾਸ ਕਰਕੇ ਜਿਹੜੇ ਕਿਰਾਏ ਦੇ ਵਿੱਚ ਰਹਿੰਦੇ ਨੇ ਜਾਂ ਫਿਰ ਜਿਨ੍ਹਾਂ ਨੇ ਨਵੇਂ ਘਰ ਲੈਣੇ ਆ, ਉਹਨਾਂ ਵਾਸਤੇ ਕੁਝ ਬਦਲਾਅ ਕੀਤੇ ਗਏ ਨੇ। ਆਓ ਨਜ਼ਰ ਪਾ ਲੈਂਦੇ ਹਾਂ ਰਿਪੋਰਟ ਤੇ। ਸਾਲ 2025 ਦੇ ਵਿੱਚ BC 'ਚ ਰਹਿਣ ਵਾਲੇ ਲੋਕ ਆਪਣੇ ਰਿਹਾਇਸ਼ੀ ਖਰਚਿਆਂ ਦੇ ਵਿੱਚ ਮਦਦ ਲਈ ਯੋਗ ਹੋ ਸਕਦੇ ਨੇ, ਭਾਵੇਂ ਉਹ ਕਿਰਾਏ ਤੇ ਰਹਿ ਰਹੇ ਹੋਣ ਜਾਂ ਘਰ ਦੇ ਮਾਲਕ ਹੋਣ।
ਕਿਰਾਏਦਾਰ ਰੈਂਟਰਸ ਟੈਕਸ ਕ੍ਰੈਡਿਟ ਰਾਹੀਂ ਸਹਾਇਤਾ ਲਈ ਯੋਗ ਹੋ ਸਕਦੇ ਨੇ। ਸਾਲ 2025 ਤੋਂ ਕ੍ਰੈਡਿਟ ਲਈ ਆਮਦਨ ਦੀ ਸੀਮਾ ਵੱਧ ਰਹੀ ਹੈ। ਜੇਕਰ ਕਿਰਾਏਦਾਰਾਂ ਦੀ ਐਡਜਸਟ ਇਨਕਮ ਜਿਹੜੀ ਹੈ ਉਹ 63,000 ਜਾਂ ਇਸ ਤੋਂ ਘੱਟ ਹੈ, ਤਾਂ ਉਹ ਹੁਣ ਆਪਣੇ ਟੈਕਸ ਤੋਂ ਪ੍ਰਤੀ ਸਾਲ $400 ਤੱਕ ਦੀ ਰਾਹਤ ਲਈ ਕਲੇਮ ਕਰ ਸਕਦੇ ਨੇ। ਤਾਂ ਜੋ ਜੇਕਰ ਉਹਨਾਂ ਦੀ ਐਡਜਸਟ ਇਨਕਮ ਜਿਹੜੀ ਹੈ ਉਹ $83,000 ਤੱਕ ਹੈ, ਤਾਂ ਉਹ ਅੰਸ਼ਕ ਕ੍ਰੈਡਿਟ ਕਲੇਮ ਕਰ ਸਕਦੇ ਨੇ। ਜ਼ਿਆਦਾਤਰ ਮਕਾਨ ਮਾਲਕਾਂ ਨੂੰ ਉਹਨਾਂ ਦੁਆਰਾ ਅਦਾ ਕੀਤੇ ਪ੍ਰਾਪਰਟੀ ਟੈਕਸ ਦੀ ਰਕਮ ਨੂੰ ਘਟਾਉਣ ਲਈ ਗ੍ਰਾਂਟ ਮਿਲ ਸਕਦੀ ਹੈ। ਨਵੇਂ ਸਾਲ ਦੀ ਸ਼ੁਰੂਆਤ ਵਿੱਚ BC home owner grant ਲਈ ਪ੍ਰਾਪਰਟੀ ਦੇ ਮੁੱਲ ਦੀ ਸੀਮਾ ਨੂੰ ਇਸ ਆਧਾਰ ਤੇ ਬਦਲ ਰਿਹਾ ਹੈ ਕਿ 92% ਮਕਾਨ ਮਾਲਕਾਂ ਨੂੰ ਕਵਰ ਕਰਨਾ ਜਾਰੀ ਰੱਖਿਆ ਜਾ ਸਕੇ। ਇਹ ਮੱਧ ਅਤੇ ਸਥਿਰ ਮਾਰਕੀਟ ਦੀਆਂ ਪ੍ਰਸਥਿਤੀਆਂ ਨੂੰ ਦਰਸਾਉਂਦੇ ਹੋਏ ਪਿਛਲੀ ਸੀਮਾ ਤੋਂ 25,000 ਦਾ ਵਾਧਾ ਹੈ। ਉਹ ਲੋਕ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਦਾ ਮੁਲਾਂਕਣ ਕੀਤੀ ਕੀਮਤ 2,175,000 ਤੱਕ ਹੈ, ਉਹਨਾਂ ਵਿੱਚੋਂ ਕੁਝ ਰੀਜਨਲ ਡਿਸਟ੍ਰਿਕਟਾਂ ਦੇ ਵਿੱਚ ਰਹਿਣ ਵਾਲੇ ਲੋਕ ਆਪਣੇ ਪ੍ਰਾਪਰਟੀ ਟੈਕਸ ਦੇ ਬਿੱਲਾਂ ਦੇ ਵਿੱਚ $570 ਤੱਕ ਦੀ ਰਾਹਤ ਪਾ ਸਕਦੇ ਨੇ ਤੇ ਸੂਬੇ ਦੇ ਬਾਕੀ ਹਿੱਸਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ $770 ਤੱਕ ਦੀ ਰਾਹਤ ਵੀ ਮਿਲ ਸਕਦੀ ਹੈ। ਸਾਬਕਾ ਫੌਜੀ, ਬਜ਼ੁਰਗ ਅਤੇ ਅਪਾਹਜਤਾ ਵਾਲੇ ਲੋਕ ਵਧੇਰੇ ਗ੍ਰਾਂਟ ਲਈ ਯੋਗ ਹੋ ਸਕਦੇ ਨੇ ਤੇ $1045 ਤੱਕ ਪ੍ਰਾਪਤ ਕਰ ਸਕਦੇ ਨੇ। ਜੇਕਰ ਮਕਾਨ ਮਾਲਕਾਂ ਨੂੰ ਆਪਣਾ ਪ੍ਰਾਪਰਟੀ ਟੈਕਸ ਅਦਾ ਕਰਨ ਲਈ ਵਧੇਰੇ ਸਮੇਂ ਦੀ ਲੋੜ ਹੈ, ਤਾਂ ਇੱਕ ਹੋਰ ਸਹਾਇਤਾ ਉਪਲਬਧ ਹੈ, ਜਿਸ ਨਾਲ ਉਹ ਪੂਰੇ ਸਾਲ ਲਈ ਆਪਣੇ ਪ੍ਰਾਪਰਟੀ ਟੈਕਸ ਨੂੰ ਮੁਲਤਵੀ ਕਰਨ ਲਈ ਅਰਜ਼ੀ ਦੇਣ ਬਾਰੇ ਵਿਚਾਰ ਕਰ ਸਕਦੇ ਨੇ। ਤੇ ਡਿਪੈਂਡੈਂਟ ਬੱਚਿਆਂ ਵਾਲੇ ਪਰਿਵਾਰ, 55 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਲੋਕ ਅਤੇ ਅਪਾਹਜ ਲੋਕ ਯੋਗ ਹੋ ਸਕਦੇ ਨੇ। ਲੋਕ ਉਦੋਂ ਤੱਕ ਟੈਕਸ ਮੁਲਤਵੀ ਕਰਨਾ ਜਾਰੀ ਰੱਖ ਸਕਦੇ ਨੇ ਜਦੋਂ ਤੱਕ ਉਹ ਯੋਗ ਹੋਣ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਔਰ ਆਸ ਉਮੀਦ ਕਰਦੇ ਹਾਂ ਕਿ ਸਾਰਿਆਂ ਦਾ ਇਹ ਵਧੀਆ ਦਿਨ ਚੜ੍ਹਿਆ ਹੋਵੇਗਾ ਔਰ ਗਾਂਹ ਨੂੰ ਸਾਲ ਵੀ ਪੂਰਾ ਉਸ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਰਹੇਗਾ। ਮੈਂ ਦੋ ਖਬਰਾਂ ਲੈ ਕੇ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਵੀ ਅਲਬਰਟਾ ਦੇ ਨਾ ਕੂਟਸ ਬਾਰਡਰ ਦੇ ਉੱਤੇ, ਉੱਥੇ ਨਵੰਬਰ ਦੀ ਗੱਲ ਆ ਇਹ, ਜਦੋਂ ਇੱਕ ਟਰੱਕ ਇੱਧਰ ਨੂੰ ਆ ਰਿਹਾ ਸੀ ਤੇ RCMP ਵਾਲਿਆਂ ਨੇ ਜਦੋਂ ਉਹਦੀ ਤਲਾਸ਼ੀ ਲਈ, ਪਹਿਲਾਂ ਤਾਂ ਠੀਕ ਠਾਕ ਲੱਗਾ, ਫਿਰ ਜਦੋਂ ਉਹਦੀ ਦੁਬਾਰਾ ਉੱਥੇ ਉਹ ਤਲਾਸ਼ੀ ਫੇਰ ਕਰਨ ਲੱਗੇ ਤਾਂ ਉਹਨਾਂ ਨੂੰ ਉਹਦੇ ਵਿੱਚੋਂ ਡਰੱਗਜ਼ ਜਿਹੜੀਆਂ ਜੀ ਮਿਲੀਆਂ ਨੇ। ਕੋਈ 189 ਕਿਲੋ ਕੋਕੇਨ ਜਿਹੜੀ ਆ ਉਹ ਉਹਦੇ ਚੋਂ ਪਾਈ ਗਈ ਆ, ਜਿਹਦੀ ਮਾਰਕੀਟ ਤੇ ਵੈਲਿਊ ਦੱਸੀ ਜਾਂਦੀ ਵੀ ਕੋਈ 2 ਮਿਲੀਅਨ ਡਾਲਰ ਦੀ ਵੈਲਿਊ ਹੈਗੀ ਆ। RCMP ਦਾ ਕਹਿਣਾ ਵੀ ਅਸੀਂ ਇਹ ਜਿਹੜੀਆਂ ਦੂਸਰੀਆਂ ਏਜੰਸੀਜ਼ ਹੈਗੀਆਂ ਨੇ ਉਹਨਾਂ ਦੇ ਨਾਲ ਰਲ ਕੇ ਇਹ ਪੂਰਾ ਆਪਰੇਸ਼ਨ ਕੀਤਾ ਔਰ ਏਡੀ ਵੱਡੀ ਖੇਪ ਜਿਹੜੀ ਆ ਲੋਕਾਂ ਦੇ ਵਿੱਚ ਜਾਣ ਤੋਂ ਅਸੀਂ ਉਹ ਰੋਕ ਲਈ ਆ। ਉਹ ਕਹਿੰਦੇ ਵੀ ਨਹੀਂ ਤਾਂ ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਮਿਊਨਿਟੀਜ਼ ਨੂੰ ਹੋਣਾ ਸੀਗਾ ਤੇ ਉਹ ਹਿੰਮਤ ਦੇ ਨਾਲ ਰੋਕ ਲਿਆ ਗਿਆ। ਉਦੋਂ ਥੋੜ੍ਹੇ ਦਿਨ ਬਾਅਦ ਦੇ ਵਿੱਚ ਤੁਸੀਂ ਸੁਣਿਆ ਕਿ ਜਿਹੜੀ ਸਰਕਾਰ ਆ ਅਲਬਰਟਾ ਦੀ, UCP ਦੀ, ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਅਨਾਉਂਸ ਕੀਤਾ ਸੀਗਾ ਕੋਈ 29 ਮਿਲੀਅਨ ਡਾਲਰ ਜਿਹੜਾ ਜੀ ਉਹ ਇੱਕ ਸਪੈਸ਼ਲ ਜਿਹੜੀ ਫੋਰਸ ਹੈਗੀ ਆ ਉਹ ਖੜ੍ਹੀ ਕਰ ਰਹੇ ਨੇ, ਇੰਟਰਡਿਕਸ਼ਨ ਪੈਟਰੋਲ ਟੀਮ ਖੜ੍ਹੀ ਕਰ ਰਹੇ ਆ। ਉਹਦੇ ਨਾਲ ਉਹ ਕੀ ਕਹਿੰਦੇ ਵੀ ਜਿਹੜਾ ਇਹ ਬਾਰਡਰ ਹੈਗਾ ਉਹਦੀ ਰਾਖੀ ਕੀਤੀ ਜਾਏਗੀ ਤਾਂ ਕਿ ਕੋਈ ਇੱਥੋਂ ਦੀ ਵਿਅਕਤੀ ਵੀ ਜਿਹੜਾ ਇਲੀਗਲੀ ਨਾ ਆ ਸਕੇ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਡਰੱਗ ਵਾਲਾ ਸਿਲਸਿਲਾ ਜਿਹੜਾ ਜੀ ਕੋਈ ਉਹਨੂੰ ਸਮਗਲ ਕਰ ਸਕੇ। ਸੋ ਉਹ ਆਉਣ ਵਾਲੇ ਦਿਨਾਂ ਦੀ ਗੱਲ ਆ, ਪਰ ਉਹਦੇ ਤੇ 29 ਮਿਲੀਅਨ ਡਾਲਰ ਜਿਹੜਾ ਉਹ ਖਰਚ ਕੀਤਾ ਜਾਏਗਾ, ਇਹ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਆਲਰੇਡੀ ਅਨਾਉਂਸ ਕਰ ਦਿੱਤਾ। ਔਰ ਦੂਸਰੀ ਇੱਕ ਖਬਰ ਇਹ ਆ, ਐਡਮਿੰਟਨ ਸ਼ਹਿਰ ਦੇ ਵਿੱਚ ਜੀ ਪੁਲਿਸ ਕਾਲ ਕੀਤੀ ਗਈ ਵੈਸਟ ਐਂਡ ਦੇ ਵਿੱਚ 106 ਐਵਨਿਊ ਔਰ ਇਹ ਹੈਗਾ ਜੀ ਆਲਮੋਸਟ ਵਿੰਟਰਬਰਨ ਰੋਡ ਆ ਵੈਸਟ ਦੇ ਵਿੱਚ। ਉੱਥੇ ਇੱਕ ਕਨਵੀਨੀਅੰਸ ਸਟੋਰ ਤੇ ਟਰੱਕ ਜਿਹੜਾ ਸੀ ਬੜਾ ਐਰੈਟਿਕਲੀ ਚਲਾਇਆ ਜਾ ਰਿਹਾ ਸੀਗਾ, ਜਿਹਨੂੰ ਦੇਖ ਕੇ ਉਹਨਾਂ ਨੂੰ ਪੁਲਿਸ ਨੂੰ ਫੋਨ ਕਰ ਦਿੱਤਾ। ਜਦੋਂ ਉੱਥੇ ਪੁਲਿਸ ਪਹੁੰਚਦੀ ਹੈ ਜੀ, ਉਹਨਾਂ ਦੇਖਿਆ ਵੀ ਉਹ ਵਾਕਈ ਟਰੱਕ ਜਿਹੜਾ ਸੀਗਾ ਐਰੈਟਿਕਲੀ ਇੱਧਰ ਉੱਧਰ ਜਾ ਰਿਹਾ ਸੀ, ਪਰ ਉਹਨਾਂ ਜਦੋਂ ਉਹਦੀ ਲਾਇਸੈਂਸ ਪਲੇਟ ਦੇਖੀ ਤਾਂ ਪਤਾ ਲੱਗਾ ਕਿ ਚੋਰੀ ਦਾ ਟਰੱਕ ਆ। ਸੋ ਪੁਲਿਸ ਨੇ ਉਹਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ ਉੱਥੋਂ ਉਸ ਵੇਲੇ ਚਲਾ ਗਿਆ, ਪਰ ਥੋੜ੍ਹੀ ਦੇਰ ਬਾਅਦ ਫੇਰ ਉੱਥੇ ਹੀ ਉਹ ਟਰੱਕ ਮੁੜ ਕੇ ਆਉਂਦਾ ਜੀ। ਪੁਲਿਸ ਵਾਲਿਆਂ ਨੇ ਉਹਨੂੰ ਡਿਸੇਬਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਉੱਥੋਂ ਖਿਸਕ ਗਿਆ। ਜਦੋਂ ਉਹ ਉੱਥੋਂ ਜਾਂਦਾ ਤੇ ਫੇਰ ਜੀ ਉਹ ਟਰੱਕ ਦਾ ਪਿੱਛਾ ਕੀਤਾ ਜਾਂਦਾ ਪੁਲਿਸ ਵੱਲੋਂ ਤੇ ਉਹ ਵਿਅਕਤੀ ਜਿਹੜਾ ਜੀ ਮਤਲਬ ਡਿਚ ਦੇ ਵਿੱਚ ਦੀ ਲੰਘਦਾ ਹੋਇਆ ਦੂਸਰੇ ਪਾਸੇ ਔਨ ਕਮਿੰਗ ਟ੍ਰੈਫਿਕ ਦੇ ਵਿੱਚ ਵਿੱਚ ਦੀ ਲੰਘਦਾ ਹੋਇਆ, ਉਹ ਪੁਲਿਸ ਵਾਲਿਆਂ ਨੇ ਫਿਰ ਉੱਥੇ ਪਿੱਛਾ ਕਰਨਾ ਉਹਦਾ ਫੇਰ ਛੱਡ ਦਿੱਤਾ। ਪਰ ਗਾਂਹ ਜਾ ਕੇ ਉਹ ਜਿਹੜਾ ਟਰੱਕ ਆ ਜੀ, ਉਹਨੇ ਇੱਕ ਡਿਲੀਵਰੀ ਟਰੱਕ ਸੀਗਾ ਉਹਦੇ ਵਿੱਚ ਮਾਰੀ ਆ ਗੱਡੀ, ਔਰ ਉਹਨੇ ਗਾਂਹ ਜਿਹੜਾ ਡਿਲੀਵਰੀ ਟਰੱਕ ਸੀਗਾ ਉਹ ਗਾਂਹ ਤਿੰਨ ਕਾਰਾਂ 'ਚ ਹੋਰਾਂ 'ਚ ਲੱਗਾ, ਜਿਹਦੇ 'ਚ ਇੱਕ ਵਿਅਕਤੀ ਜਿਹੜਾ ਜੀ ਫੱਟੜ ਹੋਇਆ, ਉਹਦੇ ਇੰਜਰੀਜ਼ ਹੋਈਆਂ ਔਰ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਪਰ ਉਹ ਜਿਹੜਾ ਵਿਅਕਤੀ ਹੈ ਜੀ ਉਹਨੂੰ ਫੜ ਲਿਆ ਗਿਆ ਤੇ ਚਾਰਜ ਕੀਤਾ ਗਿਆ ਉਸ ਨੂੰ ਹੁਣ, ਔਰ ਉਹ ਟਰੱਕ ਜਿਹੜਾ ਸੀਗਾ ਉਹ ਵਾਕਿਆ ਉਹ ਕਹਿੰਦੇ ਜੀ ਚੋਰੀ ਦਾ ਸੀਗਾ। ਤੇ ਹੁਣ ਇਹ ਵਿਅਕਤੀ ਜਿਹੜਾ ਜੀ ਬ੍ਰੈਂਡਨ ਡੂਜ ਨਾਂ ਦਾ ਬੰਦਾ 29 ਸਾਲਾਂ ਦਾ, ਉਹਦੇ ਤੇ 11 ਚਾਰਜਸ ਲੱਗੇ ਨੇ, ਜਿਹਦੇ 'ਚ ਕ੍ਰਿਮੀਨਲ ਫਲਾਈਟ ਯਾਨੀ ਕਿ ਨੱਠਣ ਦੀ ਗੱਲ, ਦੂਸਰਾ ਡੇਂਜਰਸ ਡਰਾਈਵਿੰਗ ਔਰ ਸਟੋਲਨ ਪ੍ਰਾਪਰਟੀ ਉਹਦੇ ਪੋਜੈਸ਼ਨ 'ਚ ਸੀਗੀ, ਔਰ ਨਾਲ ਦੀ ਨਾਲ ਪੋਜੈਸ਼ਨ ਆਫ ਫਾਇਰ ਆਰਮ, ਇਹ ਚੀਜ਼ਾਂ ਉਹਦੇ ਕੋਲੋਂ ਮਿਲੀਆਂ ਸੀ ਤੇ ਇਹ ਹੁਣ ਉਹਦੇ ਤੇ ਚਾਰਜਸ ਲਾ ਦਿੱਤੇ ਗਏ ਨੇ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।